ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। 8 ਗੇਂਦਾਂ 'ਚੋਂ 6 ਵਿਕਟਾਂ, 2 ਓਵਰਾਂ ਵਿੱਚ ਲਾਈਆਂ ਦੋ ਹੈਟ੍ਰਿਕਾਂ। ਇਸ ਭਾਰਤੀ ਗੇਂਦਬਾਜ਼ ਨੇ ਇੰਗਲੈਂਡ ਵਿੱਚ ਮਚਾਈ ਤਬਾਹੀ, ਪੂਰੀ ਦੁਨੀਆ ਹੋ ਰਹੀ ਹੈਰਾਨ। ਕ੍ਰਿਕਟ ਵਿੱਚ ਹਰ ਰੋਜ਼ ਨਵੇਂ ਰਿਕਾਰਡ ਬਣਦੇ ਰਹਿੰਦੇ ਹਨ, ਪਰ ਭਾਰਤੀ ਮੂਲ ਦੇ ਸਪਿਨਰ ਕਿਸ਼ੋਰ ਕੁਮਾਰ ਸਾਦਕ ਨੇ ਇੰਗਲੈਂਡ ਵਿੱਚ ਜੋ ਚਮਤਕਾਰ ਕੀਤਾ ਹੈ, ਉਹ ਸ਼ਾਇਦ ਸਾਲਾਂ ਤੱਕ ਨਹੀਂ ਦੁਹਰਾਇਆ ਜਾਵੇਗਾ। ਟੂ ਕਾਊਂਟੀਜ਼ ਚੈਂਪੀਅਨਸ਼ਿਪ ਡਿਵੀਜ਼ਨ 6 ਦੇ ਇੱਕ ਮੈਚ ਵਿੱਚ ਕਿਸ਼ੋਰ ਨੇ ਇੱਕੋ ਮੈਚ ਵਿੱਚ ਲਗਾਤਾਰ ਦੋ ਓਵਰਾਂ ਵਿੱਚੋਂ ਦੋ ਹੈਟ੍ਰਿਕ ਲੈ ਕੇ ਇਤਿਹਾਸ ਰਚਿਆ ਹੈ। ਉਸ ਨੇ ਸਿਰਫ 8 ਗੇਂਦਾਂ ਵਿੱਚ 6 ਵਿਕਟਾਂ ਲਈਆਂ, ਜਿਸ ਵਿੱਚ ਪੰਜ ਬੋਲਡ ਅਤੇ ਇੱਕ ਕੈਚ ਆਊਟ ਸ਼ਾਮਲ ਹੈ। ਆਪਣੀ ਸ਼ਾਨਦਾਰ ਗੇਂਦਬਾਜ਼ੀ ਦੇ ਆਧਾਰ ਤੇ ਕਿਸ਼ੋਰ ਨੇ ਆਪਣੀ ਟੀਮ ਨੂੰ ਇਪਸਵਿਚ ਦੇ ਕੋਲਚੈਸਟਰ ਕ੍ਰਿਕਟ ਕਲੱਬ ਨੂੰ ਜਿੱਤ ਦਿਵਾਈ ਹੈ। 5 ਜੁਲਾਈ ਨੂੰ ਕੇਸਗ੍ਰੇਵ ਕ੍ਰਿਕਟ ਕਲੱਬ ਵਿਰੁੱਧ ਖੇਡੇ ਗਏ ਇਸ ਮੈਚ ਵਿੱਚ ਕਿਸ਼ੋਰ ਨੇ 6 ਓਵਰ ਗੇਂਦਬਾਜ਼ੀ ਕੀਤੀ ਹੈ ਤੇ ਆਪਣੇ ਸਪੈਲ ਵਿੱਚ ਉਸ ਨੇ ਸਿਰਫ 21 ਦੌੜਾਂ ਦੇ ਕੇ 6 ਵਿਕਟਾਂ ਲਈਆਂ ਹਨ। ਉਸ ਦਾ ਸਪੈਲ ਕਲੱਬ ਕ੍ਰਿਕਟ ਦੇ ਇਤਿਹਾਸ ਵਿੱਚ ਦਰਜ ਹੋਣ ਯੋਗ ਸੀ। ਸਭ ਤੋਂ ਖਾਸ ਗੱਲ ਇਹ ਹੈ ਕਿ ਉਸ ਨੇ ਆਪਣੇ ਚੌਥੇ ਓਵਰ ਦੀਆਂ ਆਖਰੀ ਤਿੰਨ ਗੇਂਦਾਂ ਤੇ ਹੈਟ੍ਰਿਕ ਲਈ ਹੈ, ਜਿਸ ਤੋਂ ਬਾਅਦ ਉਸ ਨੇ ਆਪਣੇ ਅਗਲੇ ਯਾਨੀ ਕਿ ਪੰਜਵੇਂ ਓਵਰ ਦੀ ਤੀਜੀ, ਚੌਥੀ ਅਤੇ ਪੰਜਵੀਂ ਗੇਂਦ ਤੇ ਵਿਕਟਾਂ ਲਈਆਂ ਹਨ ਅਤੇ ਇੱਕ ਹੋਰ ਹੈਟ੍ਰਿਕ ਆਪਣੇ ਨਾਮ ਕੀਤਾ ਹੈ। ਇਸ ਦੌਰਾਨ ਉਸ ਨੇ ਪੰਜ ਬੱਲੇਬਾਜ਼ਾਂ ਨੂੰ ਕਲੀਨ ਬੋਲਡ ਕੀਤਾ ਹੈ ਅਤੇ ਇੱਕ ਬੱਲੇਬਾਜ਼ ਨੂੰ ਕੈਚ ਆਊਟ ਕੀਤਾ ਹੈ। ਉਸ ਦੇ ਸ਼ਿਕਾਰ ਬਣੇ ਛੇ ਬੱਲੇਬਾਜ਼ਾਂ ਵਿੱਚੋਂ ਪੰਜ ਆਪਣਾ ਖਾਤਾ ਖੋਲ੍ਹੇ ਬਿਨਾਂ ਹੀ ਆਊਟ ਹੋ ਗਏ ਹਨ। ਕੇਸਗ੍ਰੇਵ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਇਪਸਵਿਚ ਵਿੱਚ ਅਤੇ ਕੋਲਚੈਸਟਰ ਕ੍ਰਿਕਟ ਕਲੱਬ ਨੂੰ 139 ਦੌੜਾਂ ਦਾ ਟੀਚਾ ਦਿੱਤਾ ਸੀ। ਕਿਸ਼ੋਰ ਨੇ ਬੱਲੇ ਨਾਲ ਆਪਣੀ ਟੀਮ ਨੂੰ ਜਿੱਤ ਦਿਵਾਉਣ ਵਿੱਚ ਮਦਦ ਕੀਤੀ ਹੈ। ਉਸ ਨੇ 14 ਦੌੜਾਂ ਦੀ ਜੇਤੂ ਪਾਰੀ ਖੇਡੀ ਹੈ, ਜਿਸ ਵਿੱਚੋਂ ਦੋ ਚੌਕੇ ਅਤੇ ਇੱਕ ਛੱਕਾ ਸ਼ਾਮਲ ਹੈ। ਉਸ ਦੀ ਟੀਮ ਨੇ ਇਹ ਟੀਚਾ ਸਿਰਫ 21 ਓਵਰਾਂ ਵਿੱਚ ਹਾਸਲ ਕਰ ਲਿਆ ਸੀ ਤੇ ਮੈਚ 7 ਵਿਕਟਾਂ ਨਾਲ ਜਿੱਤ ਲਿਆ ਸੀ। ਗੇਂਦਬਾਜ਼ੀ ਅਤੇ ਬੱਲੇਬਾਜ਼ੀ ਤੋਂ ਇਲਾਵਾ ਕਿਸ਼ੋਰ ਫੀਲਡਿੰਗ ਵਿੱਚ ਵੀ ਪਿੱਛੇ ਨਹੀਂ ਸੀ। ਉਸ ਨੇ ਇੱਕ ਬੱਲੇਬਾਜ਼ ਜਸਕਰਨ ਸਿੰਘ ਨੂੰ ਰਨ ਆਊਟ ਕਰਨ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ, ਜਿਸ ਨੇ ਉਸ ਦਾ ਆਲ ਰਾਊਂਡ ਪ੍ਰਦਰਸ਼ਨ ਹੋਰ ਵੀ ਪ੍ਰਭਾਵਸ਼ਾਲੀ ਬਣਾ ਦਿੱਤਾ ਹੈ। ਮੈਚ ਤੋਂ ਬਾਅਦ ਕਿਸ਼ੋਰ ਸਾਦਕ ਅਤੇ BBCX exchange ਨੇ ਅਰਾਊਂਡ the wicket show ਤੇ ਗੱਲ ਕਰਦੇ ਹੋਏ ਕਿਹਾ ਕਿ ਜਦੋਂ ਮੈਂ ਦੇਖਿਆ ਕਿ ਬੱਲੇਬਾਜ਼ ਆਊਟ ਹੈ ਤਾਂ ਮੈਂ ਸੱਚਮੁੱਚ ਆਪਣੇ ਆਪ ਨੂੰ ਅਸਮਾਨ ਵਿੱਚ ਉੱਡਦਾ ਮਹਿਸੂਸ ਕੀਤਾ ਹੈ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੈਨੂੰ ਇੰਨੇ ਫੋਨ ਕਾਲ ਆਏ। ਮੈਚ ਤੋਂ ਬਾਅਦ ਅਸੀਂ ਸਾਰੇ ਇੱਕ ਰੈਸਟੋਰੈਂਟ ਵਿੱਚ ਗਏ ਸੀ। ਖਾਣਾ ਖਾਧਾ, ਪੀਣ ਦਾ ਆਨੰਦ ਮਾਣਿਆ ਅਤੇ 2.5-3 ਘੰਟੇ ਉਹਨਾਂ ਪਲਾਂ ਨੂੰ ਜੀਵਿਆ, ਜੋ ਮੈਂ ਕਦੇ ਨਹੀਂ ਭੁੱਲਾਂਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।